ਇੱਕ ਨਾਰੀਅਲ ਲਾਲ ਚੁੰਨੀ 'ਚ ਲਪੇਟ ਕੇ ਇਸ ਬੇਰੀ ਦੇ ਨਾਲ ਬੰਨ੍ਹਣਾ ਹੈ ਅਤੇ ਆਪਣੀ ਮੰਨਤ ਮੰਗਣੀ ਹੈ। ਉਸ ਤੋਂ ਬਾਅਦ ਇੱਕ ਨਾਰੀਅਲ ਹੋਰ ਲੈਣਾ ਹੈ। ਉਸ ਨਾਰੀਅਲ ਨੂੰ ਜਿਵੇਂ ਤੁਸੀਂ ਦੇਖ ਰਹੇ ਹੋ ਇਸ ਤਰ੍ਹਾਂ ਇਸ ਤਰ੍ਹਾਂ ਭੰਨਣਾ ਹੈ ਅਤੇ ਉਸ ਤੋਂ ਬਾਅਦ ਨਾਲ ਹੀ ਜਿਹੜਾ ਧੂਣਾ ਜਗ ਰਿਹਾ ਹੈ ਉਹਦੇ ਵਿੱਚ ਸਮਰਪਿਤ ਕਰ ਦੇਣਾ ਹੈ, ਅਰਪਿਤ ਕਰ ਦੇਣਾ ਹੈ। ਕਹਿੰਦੇ ਵੱਡੇ ਤੋਂ ਵੱਡੀ ਬਿਮਾਰੀ ਠੀਕ ਹੋ ਜਾਂਦੀ ਹੈ, ਵੱਡੇ ਤੋਂ ਵੱਡੇ ਅੜੇ ਤੋਂ ਅੜੇ ਕੰਮ ਠੀਕ ਹੋ ਜਾਂਦੇ ਨੇ। ਆਪਾਂ ਜੀ ਬਾਲਾ ਜੀ ਮਹਾਰਾਜ ਦੇ ਮੰਦਿਰ ਸਾਲਾਸਰ ਪਹੁੰਚੇ ਹਾਂ। ਪਾਰਕਿੰਗ ਦੇ ਵਿੱਚ ਗੱਡੀ ਲਾ ਕੇ ਅਸੀਂ ਮੰਦਿਰ ਵੱਲ ਨੂੰ ਜਾਵਾਂਗੇ ਤੇ ਦੋਸਤੋ, ਨਾਲ ਦੀ ਨਾਲ ਮੈਂ ਤੁਹਾਨੂੰ ਮਾਰਕੀਟ ਵੀ ਦਿਖਾਉਂਦਾ ਰਹੂੰਗਾ ਤੇ ਪੂਰੇ ਜਿਹੜੇ ਮੰਦਿਰ ਦੇ ਦਰਸ਼ਨ ਵੀ ਕਰਾਉਂਗਾ। ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰੀ ਜਾਓ। ਬਹੁਤ ਵੱਡਾ ਧਾਰਮਿਕ ਸਥਾਨ ਹੈ ਜੀ, ਬਹੁਤ ਹੀ ਜ਼ਿਆਦਾ ਪਾਕ ਪਵਿੱਤਰ ਅਤੇ ਮੰਨਤਾ ਵਾਲੇ ਸਥਾਨ ਹੈ ਸਾਲਾਸਰ ਧਾਮ। ਤੇ ਇੱਥੇ ਦੂਰੋਂ ਦੂਰੋਂ ਪੂਰੇ ਦੇਸ਼ ਦੁਨੀਆ ਦੇ ਵਿੱਚੋਂ ਸੰਗਤ ਆਉਂਦੀ ਹੈ ਅਤੇ ਆਪਦੀਆਂ ਮੰਨਤਾਂ ਪੂਰੀਆਂ ਕਰਦੀਆਂ ਨੇ। ਤੇ ਆਓ ਆਪਾਂ ਅੱਜ ਉਹੀ ਮੰਦਿਰ ਸਾਲਾਸਰ ਦੇ ਵਿੱਚ ਪਹੁੰਚੇ ਹਾਂ ਜੀ ਤੇ ਉਹੀ ਤੁਹਾਨੂੰ ਬਾਜ਼ਾਰ ਦਿਖਾ ਰਹੇ ਹਾਂ ਤੇ ਪੂਰੇ ਮੰਦਿਰ ਦੇ ਦਰਸ਼ਨ ਵੀ ਕਰਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜਾਓ। ਆਓ ਜੀ ਆਪਾਂ ਦੇਖਦੇ ਹਾਂ ਸਾਹਮਣੇ ਜੀ ਸ਼੍ਰੀ ਬਾਲਾ ਜੀ ਮੰਦਿਰ ਸਾਲਾਸਰ ਦੇ। ਕਿਹਾ ਜਾਂਦਾ ਹੈ ਕਿ ਦੁਨੀਆ ਦਾ ਇੱਕੋ ਇੱਕ ਮੰਦਿਰ ਹੈ ਜਿੱਥੇ ਜਿਹੜਾ ਹਨੂਮਾਨ ਜੀ ਮਹਾਰਾਜ ਨੂੰ ਦਾੜ੍ਹੀ ਮੁੱਛ ਵੀ ਹੈ ਤੇ ਇਸ ਮੰਦਿਰ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਮੰਨਤਾ ਸ਼੍ਰੀ ਬਾਲਾ ਜੀ ਮਹਾਰਾਜ ਜੀ ਦੀ ਕਰੀ ਜਾਂਦੀ ਹੈ ਤੇ ਬਹੁਤ ਹੀ ਪਾਕ ਪਵਿੱਤਰ ਸਥਾਨ ਹੈ ਜੀ ਇਹ। ਤੇ ਆਓ ਆਪਾਂ ਅੰਦਰ ਵੀ ਚੱਲਾਂਗੇ ਤੇ ਪੂਰੇ ਤੁਹਾਨੂੰ ਦਰਸ਼ਨ ਕਰਾਵਾਂਗੇ। ਇੱਥੇ ਬਾਹਰੋਂ ਅਸੀਂ ਜਿਹੜਾ ਆਪਾਂ ਫੁੱਲ ਜੋ ਵੀ ਪ੍ਰਸ਼ਾਦ ਇੱਥੇ ਚੜ੍ਹਦਾ ਉਹ ਪ੍ਰਸ਼ਾਦ ਅਤੇ ਨਾਰੀਅਲ, ਖੰਮਣੀ ਅਤੇ ਲਾਲ ਚੁੰਨੀ ਜਿਹੜਾ ਬਾਹਰੋਂ ਮਿਲ ਜਾਂਦਾ ਤੇ ਬਾਹਰ ਹੀ ਜਿਹੜੇ ਆਪਣੇ ਜੁੱਤੇ ਨੇ ਉਹ ਰੱਖੇ ਜਾਂਦੇ ਨੇ, ਦੁਕਾਨਾਂ ਵਾਲੇ ਵੀ ਰੱਖ ਲੈਂਦੇ ਨੇ ਤੇ ਅੰਦਰ ਸਥਾਨ ਵੀ ਬਣਿਆ ਹੋਇਆ ਅਗਰ ਅੰਦਰ ਆ ਕੇ ਜਮ੍ਹਾਂ ਕਰਵਾਉਣੇ ਨੇ ਤੁਸੀਂ। ਤਾਂ ਆਪਾਂ ਮੰਦਿਰ ਦੇ ਵਿੱਚ ਪ੍ਰਵੇਸ਼ ਕਰ ਚੁੱਕੇ ਹਾਂ ਜੀ ਤੇ ਆਓ ਆਪਾਂ ਅੱਗੇ ਅੱਗੇ ਵਧਾਂਗੇ, ਉਸੇ ਤਰ੍ਹਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ ਕਿ ਜਿਹੜਾ ਪੂਰਾ ਮੰਦਿਰ ਪਰਿਸਰ ਕਿਸ ਤਰ੍ਹਾਂ ਦਾ ਜਿਹੜਾ ਬਣਿਆ ਹੋਇਆ, ਕਿਸ ਤਰ੍ਹਾਂ ਤੁਸੀਂ ਆਪਣੇ ਘਰ ਬੈਠੇ ਹੀ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਅਤੇ ਕਮੈਂਟਾਂ ਦੇ ਵਿੱਚ ਜੈ ਸ਼੍ਰੀ ਬਾਲਾ ਜੀ ਮਹਾਰਾਜ ਲਿਖ ਕੇ ਆਪਣੀ ਹਾਜ਼ਰੀ ਲਵਾ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸੰਗਤ ਤੱਕ ਜ਼ਰੂਰ ਸ਼ੇਅਰ ਕਰ ਦਿਓ। ਵੀਡੀਓ ਦੇ ਵਿੱਚ ਤੁਹਾਨੂੰ ਮੈਂ ਮੰਦਿਰ ਨੂੰ ਹੂਬਹੂ ਉਸੇ ਤਰ੍ਹਾਂ ਦੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜਿਸ ਤਰ੍ਹਾਂ ਮੈਂ ਦੇਖਿਆ। ਸੋ ਇੰਨਾ ਹੀ ਵਿਊ ਅਸੀਂ ਉੱਥੇ ਵਧੀਆ ਤਰੀਕੇ ਨਾਲ ਆਪਣੀਆਂ ਅੱਖਾਂ ਨਾਲ ਦੇਖਦੇ ਹਾਂ, ਉਨਾ ਹੀ ਵਿਊ ਮੈਂ ਤੁਹਾਨੂੰ ਇਸ ਕੈਮਰੇ ਦੇ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਸਭ ਤੋਂ ਪਹਿਲਾਂ ਜੀ ਅਸੀਂ ਜਿਹੜਾ ਪ੍ਰਸ਼ਾਦ ਨਾਰੀਅਲ ਵਗੈਰਾ ਜਾਂ ਫੁੱਲ ਵਗੈਰਾ ਲਏ ਨੇ, ਇੱਕ ਨਾਰੀਅਲ ਲਾਲ ਚੁੰਨੀ ਦੇ ਵਿੱਚ ਲਪੇਟ ਕੇ ਅਤੇ ਖੰਮਣੀ ਦੇ ਨਾਲ ਇਸ ਬੇਰੀ ਦੇ ਦਰਖਤ ਦੇ ਨਾਲ ਲੋਕ ਬੰਨ੍ਹਦੇ ਨੇ। ਲੋਕਾਂ ਦੀ ਮੰਨਤਾ ਹੈ ਕਿ ਇੱਥੇ ਕੋਈ ਵੀ ਅਗਰ ਅਸੀਂ ਸਾਡਾ ਕੋਈ ਅੜਿਆ ਕੰਮ ਹੈ, ਕਰਜ਼ਾ ਮੁਕਤੀ ਹੈ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਹੈ, ਉਹ ਅਗਰ ਅਸੀਂ ਕਰਵਾਉਣਾ ਹੈ ਬਾਲਾ ਜੀ ਮਹਾਰਾਜ ਤੋਂ, ਤਾਂ ਇੱਥੇ ਦੋ ਨਾਰੀਅਲ ਚੜ੍ਹਦੇ ਨੇ। ਇੱਕ ਉੱਥੇ ਬੰਨ੍ਹਿਆ ਜਾਂਦਾ ਖੰਮਣੀ ਦੇ ਨਾਲ ਲਾਲ ਚੁੰਨੀ 'ਚ ਲਪੇਟ ਕੇ, ਇੱਕ ਤੁਸੀਂ ਦੇਖ ਸਕਦੇ ਹੋ ਇੱਥੇ ਸੰਗਤ ਆਈ ਵੀ ਹੋਈ ਹੈ। ਸਾਰਾ ਜਿਹੜਾ ਤੁਹਾਨੂੰ ਮੈਂ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਇਸ ਤਰ੍ਹਾਂ ਜਿਹੜਾ ਨਾਰੀਅਲ ਹੈ ਉਸ ਨੂੰ ਭੰਨ ਲੈਂਦੇ ਨੇ ਤੇ ਪੂਰਾ ਭੰਨ ਕੇ ਤਿਆਰ ਕਰਕੇ ਉਸ ਤੋਂ ਬਾਅਦ ਨਾਰੀਅਲ ਹੈ ਜਿਹੜਾ ਉਹ ਸਾਹਮਣੇ ਜਿਹੜਾ ਧੂਣਾ ਜਗੀ ਜਾ ਰਿਹਾ ਜੇ ਉਹਦੇ ਵਿੱਚ ਅਰਪਿਤ ਕਰਦੇ ਨੇ। ਬਹੁਤ ਸਾਰੀ ਜਿਹੜੀ ਸੰਗਤ ਇੱਥੇ ਆਉਂਦੀ ਹੈ, ਦੂਰੋਂ ਦੂਰੋਂ ਸੰਗਤ ਆਉਂਦੀ ਹੈ।
ਅਤੇ ਉਸ ਤੋਂ ਬਾਅਦ ਇੱਥੇ ਜਿਹੜੀ ਪੂਰੀ ਮੰਨਤਾ ਕਰਦੀ ਹੈ, ਉਸ ਤੋਂ ਅੱਗੇ ਚੱਲ ਕੇ ਆਪਾਂ ਮਹਾਰਾਜ ਜੀ ਦੇ ਜਿਹੜਾ ਸਰੂਪ ਹੈ, ਜਿਹੜਾ ਇਹਨਾਂ ਦਾ ਜਿਹੜਾ ਮੂਰਤੀ ਇੱਥੇ ਰੱਖੀ ਹੋਈ ਹੈ, ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਸੋ ਇਹ ਤੁਸੀਂ ਫਿਲਹਾਲ ਮੰਦਿਰ ਦੇ ਧੂਣੇ ਵਾਲੀ ਜਗ੍ਹਾ ਤੇ ਬੇਰੀ ਵਾਲੀ ਜਗ੍ਹਾ, ਜਿੱਥੇ ਲੋਕ ਸੁੱਖਾਂ ਸੁੱਖਦੇ ਨੇ, ਉਹ ਤੁਸੀਂ ਦੇਖ ਰਹੇ ਹੋ। ਇਸ ਤਰ੍ਹਾਂ ਫਿਰ ਜਿਹੜੇ ਪੰਡਤ ਜੀ ਨੇ ਜਾਂ ਇੱਥੇ ਸੇਵਾਦਾਰ ਆਏ ਹੁੰਦੇ ਨੇ, ਉਹ ਤੁਹਾਡਾ ਨਾਰੀਅਲ ਜਿਹੜਾ ਅਰਪਿਤ ਕਰ ਦਿੰਦੇ ਨੇ। ਤੁਸੀਂ ਦੇਖ ਰਹੇ ਹੋ ਸਾਹਮਣੇ। ਉਸ ਤੋਂ ਬਾਅਦ ਇੱਥੋਂ ਜੀ ਇਹ ਲੋਕ ਭਬੂਤੀ ਵੀ ਲੈ ਕੇ ਜਾਂਦੇ ਨੇ, ਧੂਣੇ ਦੀ ਰਾਖ ਕਹਿ ਸਕਦੇ ਹਾਂ, ਭਬੂਤੀ ਕਹਿ ਸਕਦੇ ਹਾਂ, ਇਹ ਵੀ ਲੈ ਕੇ ਜਾਂਦੇ ਨੇ, ਜਿਸ ਨੂੰ ਲਾਉਣ ਦੇ ਨਾਲ ਅਗਰ ਕੋਈ ਬਿਮਾਰੀ ਆ ਜਾਂ ਓਪਰੀ ਪਰਾਈ ਵੀ ਕਹਿ ਦਿੰਦੇ ਨੇ, ਉਸ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਠੀਕ ਹੋ ਜਾਂਦੀਆਂ ਨੇ। ਸੋ ਲੋਕਾਂ ਦੀ ਬਹੁਤ ਸ਼ਰਧਾ ਇਸ ਧਾਮ ਦੇ ਪ੍ਰਤੀ, ਬਹੁਤ ਜ਼ਿਆਦਾ ਮੰਨਤਾ ਵੀ ਇਸ ਧਾਮ ਦੀ ਅਤੇ ਪੂਰੇ ਦੇਸ਼ ਦੇ ਵਿੱਚ ਬਾਹਰਲੇ ਦੇਸ਼ਾਂ ਤੱਕ ਦੇ ਲੋਕ ਆ ਜਿਹੜੇ ਉਹ ਇੱਥੇ ਆ ਕੇ ਨਤਮਸਤਕ ਹੁੰਦੇ ਨੇ। ਆਓ ਜੀ, ਉਸ ਤੋਂ ਬਾਅਦ ਅਸੀਂ ਅੱਗੇ ਵਧਾਂਗੇ। ਮੰਦਿਰ ਦੇ ਤੁਹਾਨੂੰ ਮੈਂ ਨਾਲ ਦੀ ਨਾਲ ਦਰਸ਼ਨ ਕਰਾਉਂਦਾ ਜਾ ਰਿਹਾ। ਸੰਗਤ ਆਈ ਹੋਈ ਆ ਕਾਫੀ। ਜਦੋਂ ਵੀ ਤੁਸੀਂ ਆਓਗੇ, ਇੰਨੀ ਕੁ ਭੀੜ ਤੁਹਾਨੂੰ ਤਕਰੀਬਨ 12 ਮਹੀਨੇ 30 ਦਿਨ ਮਿਲੇਗੀ ਹੀ ਮਿਲੇਗੀ। ਤੇ ਅਗਰ ਉਹ ਗੱਲ ਵੱਖਰੀ ਹੈ, ਜਦੋਂ ਤੁਸੀਂ ਕਿਸੇ ਮੇਲੇ ਤੇ ਆਓਗੇ, ਉਸ ਵਕਤ ਜਿਹੜੀ ਭੀੜ ਹੈ ਉਹ ਤੁਹਾਨੂੰ ਜ਼ਿਆਦਾ ਮਿਲੂਗੀ। ਇਹ ਨਾਰਮਲ ਭੀੜ ਹੈ। ਅਗਰ ਤੁਸੀਂ ਵੈਸੇ ਹੀ ਨਾਰਮਲ ਆਉਂਦੇ ਹੋ, ਇੰਨੀ ਕੁ ਭੀੜ ਤੁਹਾਨੂੰ 12 ਮਹੀਨੇ 30 ਦਿਨ ਦੇਖਣ ਨੂੰ ਮਿਲਦੀ ਹੀ ਮਿਲਦੀ ਹੈ। ਤਾਂ ਇਸ ਤਰ੍ਹਾਂ ਜਿਹੜੇ ਰਾਸਤੇ ਬਣੇ ਹੋਏ ਨੇ ਜੀ ਅੱਗੇ ਮੰਦਿਰ ਦੇ ਵਿੱਚ ਜਿਹੜਾ ਮੂਰਤੀ ਤੱਕ ਜਾਣ ਦੇ ਲਈ। ਬਹੁਤ ਹੀ ਜ਼ਿਆਦਾ ਪਾਕ ਪਵਿੱਤਰ ਸਥਾਨ ਹੈ ਜੀ। ਬਹੁਤ ਹੀ ਜ਼ਿਆਦਾ ਮੰਨਤਾ, ਬਾਹਰਲੇ ਦੇਸ਼ਾਂ ਤੱਕ ਦੇ ਲੋਕ ਆ ਜਿਹੜੇ ਉਹ ਇੱਥੇ ਆਉਂਦੇ ਨੇ। ਜਿਵੇਂ ਤੁਸੀਂ ਸਾਈਡਾਂ ਤੇ ਦੇਖ ਰਹੇ ਹੋ, ਇਹ ਫਿਲਹਾਲ ਕਤਾਰਾਂ ਖਾਲੀ ਨੇ, ਪਰ ਮੇਲੇ ਵੇਲੇ ਇੱਥੇ ਪੂਰਾ ਭਰਿਆ ਹੁੰਦਾ। ਸੋ ਅੱਗੇ ਤੁਸੀਂ ਜਾਓਗੇ ਉੱਪਰ, ਜੇਬ ਕਤਰੋਂ ਸੇ ਸਾਵਧਾਨ ਰਹੇ ਪੂਰਾ, ਕਿਉਂਕਿ ਅਸੀਂ ਕਿਸੇ ਵੀ ਧਾਰਮਿਕ ਸਥਾਨ ਤੇ ਜਾਂਦੇ ਹਾਂ, ਉੱਥੇ ਮਾੜੇ ਅਨਸਰ ਵੀ ਹੁੰਦੇ ਨੇ, ਸੋ ਉਹਨਾਂ ਤੋਂ ਬਚਣ ਦੀ ਲੋੜ ਹੁੰਦੀ ਹੈ। ਥੋੜ੍ਹਾ ਜਿਹਾ ਸ਼ਰਧਾ ਭਾਵਨਾ ਦੇ ਨਾਲ ਥੋੜ੍ਹਾ ਜਿਹਾ ਆਪਣੇ ਆਪ ਨੂੰ ਸੇਫ ਰੱਖਦੇ ਹੋਏ ਆਪਾਂ ਜਿਹੜੀ ਮੰਦਿਰ ਪਰਿਸਰ ਦੀ ਪਰਿਕਰਮਾ ਕਰ ਰਹੇ ਹਾਂ ਜੀ। ਤੇ ਇਹ ਪਰਿਕਰਮਾ ਕਰਦੇ ਹੋਏ ਅਸੀਂ ਪਹੁੰਚ ਚੁੱਕੇ ਹਾਂ ਜੀ ਮੰਦਿਰ ਦੇ ਬਿਲਕੁਲ ਮੇਨ ਗੇਟ ਤੇ, ਜਿੱਥੇ ਬਾਲਾ ਜੀ ਮਹਾਰਾਜ ਜੀ ਦੀ ਮੂਰਤੀ ਲੱਗੀ ਹੋਈ ਹੈ। ਸੋ ਵੈਸੇ ਤੁਸੀਂ ਦੇਖ ਰਹੇ ਹੋ ਜਿਵੇਂ ਸਾਈਡਾਂ ਤੇ ਬਹੁਤ ਜਿਹੜੇ ਲੋਕ ਹੈ, ਸ਼ਰਧਾਲੂ ਆ, ਉਹ ਅੰਦਰ ਆ ਰਹੇ ਨੇ। ਫਿਲਹਾਲ ਜਿਹੜੀ ਮੂਰਤੀ ਜੋ ਦਰਸ਼ਨ ਉਹ ਵਰਜਿਤ ਹੈ ਜੀ, ਇੱਥੇ ਤੱਕ ਮੋਬਾਈਲ ਅਲਾਊਡ ਸੀ, ਇੱਦੋਂ ਅੱਗੇ ਬੰਦ ਸੀ। ਮੈਂ ਇੱਥੋਂ ਹੀ ਤੁਹਾਨੂੰ ਪ੍ਰੋਪਰ ਜਿਹੜੇ ਬਾਲਾ ਜੀ ਮਹਾਰਾਜ ਦੇ, ਬਾਲਾ ਜੀ ਮੰਦਿਰ ਦੇ ਪੂਰੇ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਦਰਸ਼ਨ ਕਰ ਰਹੇ ਹੋ ਸਾਹਮਣੇ ਤੇ ਇੰਨੀ ਹੀ ਅਲਾਊਡ ਸੀ। ਹੁਣ ਅਸੀਂ ਬਾਹਰ ਆ ਚੁੱਕੇ ਹਾਂ ਜੀ। ਇੱਥੋਂ ਆਪਾਂ ਪ੍ਰਸ਼ਾਦ ਆ ਜਿਹੜਾ ਉਹ ਲੈ ਕੇ ਤੇ ਸਾਡੀ ਜਿਹੜੀ ਯਾਤਰਾ ਉਹ ਸਫਲ ਹੋ ਚੁੱਕੀ ਹੈ ਜੀ। ਇਸ ਤਰ੍ਹਾਂ ਸਾਈਡਾਂ ਤੇ ਤੁਹਾਨੂੰ ਪ੍ਰਸ਼ਾਦ ਮਿਲੇਗਾ ਜੀ। ਜਦੋਂ ਆਊਟ ਆਪਾਂ ਹੋ ਜਾਂਗੇ, ਬਾਹਰ ਹੋ ਜਾਂਗੇ ਮੰਦਿਰ ਤੋਂ, ਤੁਸੀਂ ਦੇਖ ਸਕਦੇ ਹੋ ਇੱਥੇ ਵੀ ਲੋਕ ਆ ਜਿਹੜੇ ਆਪਣਾ ਜਿਹੜਾ ਨਾਰੀਅਲ ਆ ਉਹ ਬੰਨ੍ਹ ਕੇ ਸੁੱਖਾਂ ਸੁੱਖਦੇ ਨੇ ਜੀ। ਅਨਾਜ ਇੱਥੇ ਪਾ ਸਕਦੇ ਹੋ ਤੁਸੀਂ, ਅਗਰ ਜਾਨਵਰਾਂ ਵਾਸਤੇ ਇੱਥੇ ਅਨਾਜ ਵੀ ਪਾਇਆ ਜਾਂਦਾ।